ਹਾਂਜੀ ਦੋਸਤੋ, ਸੱਜਣੋ ਤੇ ਭਰਾਵੋ, welcome ਹੋ ਗਿਆ ਜੀ ਸਾਰਿਆਂ ਵੀਰਾਂ ਦਾ ਸਾਡੇ ਚੈਨਲ Pigeon Unplugged ਤੇ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਬਹੁਤ ਹੀ ਵਧੀਆ ਤੁਹਾਡੇ ਵਾਸਤੇ ਟੌਪਿਕ ਲੈ ਕੇ ਆਏ ਇੱਕ, ਕਾਫੀ ਵੀਰਾਂ ਦੀ ਡਿਮਾਂਡ ਸੀ ਤੇ ਚਲੋ ਪ੍ਰਮਾਤਮਾ ਨੇ ਸਮੱਤ ਬਖਸ਼ੀ ਆ ਤੇ ਲੈ ਕੇ ਆਏ ਆ। ਤੇ ਸਾਰੇ ਭਰਾਵਾਂ ਦਾ ਬਹੁਤ thank you, ਸ਼ੁਕਰੀਆ ਜੋ ਸਾਡੇ ਚੈਨਲ ਨੂੰ ਵੇਖਦੇ, ਸਬਸਕ੍ਰਾਈਬ ਕਰਦੇ ਆ। ਤੇ ਧੁੱਪ ਲੱਗੀ ਨਹੀਂ ਗੀ ਜੀ ਅੱਜ, ਡੇਲੀ ਮੀਂਹ ਪੈ ਜਾਂਦਾ ਡੇਲੀ, ਤੇ ਬਹੁਤ ਹੀ ਖਰਾਬ ਮੌਸਮ ਮੈਂ ਕਹਿਣਾ ਕਬੂਤਰਾਂ ਵਾਸਤੇ ਸਪੈਸ਼ਲੀ। ਇਹ ਕਰਕੇ ਮੇਰੇ ਭਰਾ ਖੁੱਡੇ ਸਹੀ ਰੱਖਿਆ ਕਰੋ, ਸੁੱਕੇ ਰੱਖਿਆ ਕਰੋ, ਸਾਫ਼ ਰੱਖਿਆ ਕਰੋ, ਤਾਂ ਜੋ ਬਿਮਾਰੀ ਤੋਂ ਕਬੂਤਰ ਬਚੇ ਰਹਿਣ। ਤੇ ਚਲੋ ਚੱਲਦੇ ਆਪਣੇ ਟੌਪਿਕ ਵੱਲ। ਹਾਂਜੀ ਵੀਰ ਜੀ, welcome ਹੋ ਗਿਆ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ। ਟੌਪਿਕ ਹੈ ਜੀ ਅੱਜ ਫੇਰ ਭਸਮਾਂ ਦਾ। ਆਪਾਂ ਪਹਿਲਾਂ ਵੀ ਵੀਡੀਓ ਪਾਈਆਂ, ਬਹੁਤ ਵਧੀਆ ਵਾਇਰਲ ਵੀ ਗਈਆਂ ਵੀਡੀਓ, ਬਹੁਤ ਵਧੀਆ ਰਿਸਪੌਂਸ ਮਿਲਿਆ। ਤੇ ਕੁਝ ਭਰਾਵਾਂ ਦਾ ਸੀ ਵੀ ਭਸਮਾਂ ਲਾਈ ਦੀਆਂ ਕਿਵੇਂ, ਜਿਵੇਂ ਤੁਸੀਂ ਟੌਪਿਕ 'ਚ ਵੇਖ ਲਿਆ ਹੋਵੇ ਜਿਹਦੇ ਬਾਰੇ ਆਪਾਂ ਅੱਜ ਗੱਲ ਕਰਨ ਲੱਗੇ। ਵੰਗ ਭਸਮ, ਤਰਵੰਗ ਭਸਮ ਤੇ ਭੰਗ ਭਸਮ, ਇਹ ਵੀਰ ਜੀ ਤਿੰਨ ਭਸਮਾਂ ਹੁੰਦੀਆਂ। ਲੋਕਾਂ ਨੂੰ ਇਹਦੇ ਵਿੱਚ ਨਾ ਡਿਫਰੈਂਸ ਕਰਨ ਦਾ ਜ਼ਿਆਦਾ ਬੰਦਿਆਂ ਨੂੰ ਨਹੀਂ ਪਤਾ, ਇੱਕੋ ਚੀਜ਼ ਸਮਝਦੇ। ਵੰਗ ਭਸਮ ਅਲੱਗ ਆ, ਤਰਵੰਗ ਅਲੱਗ ਆ ਤੇ ਭੰਗ ਭਸਮ ਅਲੱਗ ਆ, ਠੀਕ ਹੈ ਜੀ। ਤੇ ਇਹਨਾਂ ਦਾ ਮੈਂ ਤੁਹਾਨੂੰ ਅੱਜ ਡਿਟੇਲ 'ਚ ਜਾਣਕਾਰੀ ਦਊਂਗਾ, ਕਿਹੜੀ ਭਸਮ ਕਦੋਂ ਲੱਗਦੀ, ਕਿੰਨੇ ਵਜੇ ਲੱਗਦੀ, ਕਿੰਨੀ ਮਾਤਰਾ 'ਚ ਲੱਗਦੀ ਆ, ਕੀ ਇਹਨਾਂ ਦਾ ਫੰਕਸ਼ਨ ਆ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਯੂਨੀਕ ਟੌਪਿਕ ਹੈ, ਮੇਰੇ ਭਰਾ ਨਾਲ ਬਣੇ ਰਹੋ, ਵੀਡੀਓ ਬੜੀ ਵਧੀਆ ਰਹਿਣ ਵਾਲੀ ਅੱਜ ਦੀ, ਲਾਸਟ ਤੱਕ ਵੀਡੀਓ ਵੇਖਿਓ। ਤੇ ਬਾਕੀ ਮੇਰੇ ਵੀਰ ਪਿੱਛੇ ਵੀਡੀਓ ਵੀ ਬਹੁਤ ਵਧੀਆ ਆਪਾਂ ਪਾਈਆਂ, ਉਹ ਵੀ ਮੇਰੇ ਭਰਾ ਟਾਈਮ ਟਾਈਮ ਵੇਂਹਦੇ ਰਿਹਾ ਕਰੋ ਜਾ ਕੇ, ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ। ਤੇ ਬਾਕੀ ਜੇ ਕਿਸੇ ਮੇਰੇ ਵੀਰ ਨੂੰ ਹੋਰ ਕੋਈ ਟੌਪਿਕ ਤੇ ਵੀਡੀਓ ਚਾਹੀਦੀ ਤਾਂ ਉਹ ਵੀ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਅੱਜ ਸਪੈਸ਼ਲੀ ਆਪਾਂ ਆਏ ਭਸਮਾਂ ਦੇ, ਠੀਕ ਹੈ ਵੀਰ ਜੀ। ਵੇਖੋ ਮੈਂ ਤੁਹਾਨੂੰ ਦੱਸਾਂ ਵੀ ਮੈਡੀਸਨਾਂ ਦੇ ਚਲੋ ਆਪਾਂ ਵੀ ਕਰਦੇ ਹਾਂ, ਸਾਰੇ ਕਰਦੇ ਯੂਜ਼, ਲੇਕਿਨ ਜਿੰਨੀ ਆਪਾਂ ਕੁਦਰਤ ਨੇਚਰ ਦੇ ਨੇੜੇ ਰਹਿ ਕੇ ਯੂਜ਼ ਕਰਦੇ ਨਾ ਚੀਜ਼ਾਂ, ਕੁਦਰਤੀ ਚੀਜ਼ਾਂ ਨੂੰ ਜ਼ਿਆਦਾ ਯੂਜ਼ ਕਰਦੇ। ਕਬੂਤਰ ਬੇਸ਼ੱਕ ਭਾਵੇਂ ਅੱਧਾ ਘੰਟਾ ਘੰਟਾ ਘੱਟ ਉੱਡ ਜੂਗਾ, ਪਰ ਜੇ ਨਸਲੀ ਕਬੂਤਰ ਹੋਣ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਕਬੂਤਰ ਸਿਹਤਮੰਦ, ਤੰਦਰੁਸਤ, ਐਂ ਪੈਰਾਂ ਸਿਰ ਦਰੁਸਤ ਬੈਠਦਾ, ਠੀਕ ਹੈ। ਤੇ ਅੱਗੇ ਆਪਾਂ ਜਲਦੀ ਟੌਪਿਕ ਲੈ ਕੇ ਆ ਰਹੇ ਹਾਂ ਰਿਹਾਇਸ਼ 'ਤੇ। ਜਿਹੜੇ ਕਬੂਤਰ ਨੂੰ ਗਜਾਰ ਦੇ ਕੇ ਉਡਾਉਂਦੇ ਆਪਾਂ, ਰਿਹਾਇਸ਼ ਦੇ ਕੇ ਉਡਾਉਂਦੇ, ਜਿਸ ਤਰ੍ਹਾਂ ਦੂਸਰ ਦੀਆਂ ਬਾਜ਼ੀਆਂ ਚੱਲਣ ਡੀਆਂ, ਉਹ 'ਤੇ ਆਪਾਂ ਟੌਪਿਕ ਲੈ ਕੇ ਆਉਣਾ। ਤੇ ਜਿਹੜੇ ਵੀਰ ਨੂੰ ਉਹ ਟੌਪਿਕ ਦੀ ਜ਼ਰੂਰਤ ਆ ਜਾਂ ਚਾਹੁੰਦੇ ਆ ਵੀਡੀਓ ਬਣਾਉਣ ਤੇ ਕਮੈਂਟ ਕਰਕੇ ਜ਼ਰੂਰ ਦੱਸੋ, ਠੀਕ ਹੈ ਜੀ। ਤੇ ਚਲੋ ਵੀਰ ਜੀ, ਆਪਾਂ ਆ ਗਏ ਹਾਂ ਭਸਮਾਂ ਵੱਲ। ਸਭ ਤੋਂ ਪਹਿਲਾਂ ਮੈਂ ਦੱਸੂਗਾ ਵੀ ਭਸਮਾਂ ਦੇ ਤਿੰਨਾਂ 'ਚ ਵਧੀਆ ਕਿਹੜੀਆਂ ਤੇ ਕਿਹੜੀ ਭਸਮ ਕਬੂਤਰਬਾਜ਼ੀ ਜ਼ਿਆਦਾ ਚੱਲਦੀ। ਸਭ ਤੋਂ ਪਹਿਲਾਂ ਆਏ ਨੇ ਵੰਗ ਭਸਮ।
ਠੀਕ ਹੈ ਜੀ। ਵੰਗ ਭਸਮ ਵੀਰ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਜਿਹੜੀ ਚੀਜ਼ ਬਣਦੀ ਆ ਨਾ, ਇਹ ਤਾਂਬਾ ਹੁੰਦਾ, ਜਿਹਨੂੰ ਆਪਾਂ ਕਾਂਸਾ ਵੀ ਕਹਿ ਦਿੰਦੇ ਆ ਨਾ, ਬ੍ਰੌਂਜ਼ ਵੀ ਕਹਿ ਦਿੰਦੇ, ਉਹ ਚੀਜ਼ ਨੂੰ ਮਾਰ ਕੇ ਭਸਮ ਬਣਦੀ ਆ। ਠੀਕ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਭਸਮਾਂ ਕਿਵੇਂ ਬਣਦੀਆਂ, ਕੀ ਕੰਮ ਇਹਨਾਂ ਦਾ, ਤੇ ਫਿਰ ਮੈਂ ਤੁਹਾਨੂੰ ਦੱਸੂੰਗਾ ਕਿਵੇਂ ਲੱਗਦੀਆਂ, ਠੀਕ ਹੈ, ਤੇ ਕਦੋਂ ਲਾਉਣੇ ਆਪਾਂ। ਇਹ ਜਿਹੜੀ ਵੀਰ ਜੀ ਭਸਮ ਆ, ਇਹ ਵੀ ਕਬੂਤਰਬਾਜ਼ੀ 'ਚ ਬਹੁਤ ਯੂਜ਼ ਕੀਤੀ ਜਾਂਦੀ ਹੈ ਵੰਗ ਭਸਮ, ਠੀਕ ਹੈ ਜੀ। ਤੇ ਇਹ ਜਿਹੜੀ ਇਹਦੀ ਜਿਹੜੀ ਤਸੀਰ ਆ, ਨਾ ਗਰਮ ਹੈ ਨਾ ਠੰਡੀ ਆ, ਹਲਕੀ ਜਿਹੀ ਗਰਮ ਵਾਲੀ ਸਾਈਡ ਇਹਦੀ ਤਸੀਰ ਜਾਂਦੀ ਆ, ਠੀਕ ਹੈ ਜੀ। ਤੇ ਇਹ ਕਬੂਤਰ ਨੂੰ ਕੰਮ ਕੀ ਕਰਦੀ ਆ ਵੀ ਕਬੂਤਰ ਜਦੋਂ ਉੱਡਦਾ ਵਾ, ਡੀਹਾਈਡਰੇਸ਼ਨ ਨਹੀਂ ਹੋਣ ਦਿੰਦੀ। ਡੀਹਾਈਡਰੇਸ਼ਨ ਮਤਲਬ ਉਹਦੇ ਪਾਣੀ ਦੀ ਕਮੀ ਨਹੀਂ ਹੋਣ ਦਿੰਦੀ, ਉਹਦਾ ਸਟੈਮਨਾ ਬਿਲਡ ਕਰਦੀ ਆ। ਨੰਬਰ 2 ਪੁਆਇੰਟ, ਕਬੂਤਰ ਦਾ ਸਰੀਰ ਬੰਨ੍ਹ ਕੇ ਰੱਖਦੀ ਆ ਤੇ ਕਬੂਤਰ ਦੇ ਸਰੀਰ ਦੇ ਵਿੱਚ ਐਨਰਜੀ ਬੂਸਟ ਕਰਦੀ ਆ, ਠੀਕ ਹੈ ਜੀ। ਤੇ ਇਹ ਕੰਮ ਹੋਰ ਵੀ ਇਹਦੇ ਬੜੇ ਕੰਮ ਆ, ਮੈਂ ਤੁਹਾਨੂੰ ਜ਼ਰੂਰੀ ਕੰਮ ਦੱਸੇ ਜਿਹੜੇ ਕਬੂਤਰਬਾਜ਼ੀ 'ਚ ਚੱਲਦੇ ਆ, ਠੀਕ ਹੈ ਜੀ। ਤੇ ਇਹ ਹੋ ਗਈ ਜੀ ਵੰਗ ਭਸਮ ਤੁਹਾਡੀ। ਤੇ ਅੱਗੇ ਆ ਗਈ ਵੀਰ ਜੀ ਭੰਗ ਭਸਮ। ਭੰਗ ਭਸਮ ਨਾਂ ਤੋਂ ਹੀ ਪਤਾ ਲੱਗ ਜਾਂਦਾ, ਭੰਗ। ਭੰਗ ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਬੂਟਾ ਜਿਹੜਾ ਤਕਰੀਬਨ ਸਾਰੇ ਪਿੰਡਾਂ 'ਚ ਲੋਕਾਂ ਦੇ ਜੋੜ ਉੱਗਦਾ, ਉਹਨੂੰ ਕੈਨਾਬੀਸ ਵੀ ਕਹਿੰਦੇ ਆ। ਨਸ਼ੇ ਦੇ ਤੌਰ 'ਤੇ ਵੀ ਲੋਕ ਉਹਨੂੰ ਯੂਜ਼ ਕਰਦੇ ਆ। ਕਬੂਤਰਬਾਜ਼ੀ ਦੇ ਵਿੱਚ ਉਹਦੀ ਵੀ ਜ਼ਰੂਰਤ ਨਸ਼ੇ ਦੇ ਪੱਖੋਂ ਨਹੀਂ ਮੈਂ ਕਹਿ ਸਕਦਾ ਵੀ ਦਿੱਤੀ ਜਾਂਦੀ, ਉਹਦੇ ਹੋਰ ਵੀ ਫੰਕਸ਼ਨ ਕਈ ਹੈਗੇ, ਜਿਵੇਂ ਉਹਦੀ ਤਸੀਰ ਬੜੀ ਠੰਡੀ ਹੁੰਦੀ ਹੈ ਤੇ ਕਬੂਤਰ ਜਿਹੜੇ ਡਿਸਟਰਬ ਹੋ ਜਾਂਦੇ ਨਾ ਮੈਂਟਲੀ, ਜਿਸ ਤਰ੍ਹਾਂ ਗਰਮੀ ਵੇਖ ਕੇ ਘਬਰਾ ਜਾਂਦੇ ਆ ਜਾਂ ਜ਼ਿਆਦਾ ਉਡਾਨ ਜਦੋਂ ਹੁੰਦੀ ਕਬੂਤਰ ਘਬਰਾ ਜਾਂਦਾ, ਜਦੋਂ ਜਦੋਂ ਕੰਪੀਟੀਸ਼ਨ ਨਾਲ ਕਿਸੇ ਨਾਲ ਉੱਡਦਾ ਘਬਰਾਹਟ ਹੁੰਦੀ ਆ, ਉਸ ਕੰਡੀਸ਼ਨ ਦੇ ਵਿੱਚ ਉਹਦੀ ਮਤਲਬ ਬਿਲਕੁਲ ਮਾਸਾ ਕੁ ਜਿੰਨੀ ਉਹਦੀ ਵੀ ਆਪਾਂ ਯੂਜ਼ ਕਰਦੇ ਹਾਂ ਕਬੂਤਰਬਾਜ਼ੀ ਦੇ ਵਿੱਚ, ਉਹਦਾ ਵੀ ਯੂਜ਼ ਹੁੰਦਾ, ਠੀਕ ਹੈ ਜੀ। ਤੇ ਅੱਗੇ ਆ ਜਾਓ ਜੀ, ਸਭ ਤੋਂ ਮੇਨ ਭਸਮ ਜਿਹੜੀ ਤਿਰਵੰਗ ਭਸਮ। ਤਿਰਵੰਗ ਨਾਮ ਤੋਂ ਹੀ ਪਤਾ ਲੱਗਦਾ ਵੀ ਤਿੰਨ ਚੀਜ਼ਾਂ ਨਾਲ ਮਿਲ ਕੇ ਬਣਿਆ, ਜਿਵੇਂ ਤਿਰਫਲਾ, ਤਿੰਨਾਂ ਚੀਜ਼ਾਂ ਦਾ ਫਲ, ਤਿਰਵੰਗ, ਤਿਰਵੰਗ ਮਤਲਬ ਤਿੰਨ ਚੀਜ਼ਾਂ ਨਾਲ ਮਿਲ ਕੇ ਭਸਮ ਬਣਿਆ। ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਤੁਹਾਨੂੰ ਦੱਸੀ ਆ ਵੰਗ ਭਸਮ, ਸੇਮ ਜਿਹੜੀ ਉਹਦੇ ਵਿੱਚ ਚੀਜ਼ ਪੈਂਦੀ ਆ ਉਹ ਚੀਜ਼ ਪੈਂਦੀ ਆ, ਉਹਦੀ ਮਿਲਾਵਟ ਨਾਲ ਇਹ ਬਣਦੀ ਆ। ਨੰਬਰ 1 ਚੀਜ਼ ਉਹ ਹੋ ਗਈ। ਵੰਗ ਭਸਮ ਜਿਹੜੀ ਹੁੰਦੀ ਹੈ ਵੀਰ ਜੀ, ਇਹ ਤੁਹਾਡੀ ਬਣਦੀ ਹੈ ਜੀ ਤਿੰਨਾਂ ਚੀਜ਼ਾਂ ਨੂੰ ਮਿਲ ਕੇ। ਜਿਵੇਂ ਤੁਹਾਨੂੰ ਮੈਂ ਨਾਂ ਤੋਂ ਹੀ ਚੀਜ਼ਾਂ ਕਨਫਰਮ ਹੋ ਜਾਂਦੀਆਂ ਆਪਾਂ, ਗਰਮੀ ਬਹੁਤ ਹੈ ਯਾਰ, ਪਸੀਨਾ ਆ ਜਾਂਦਾ, ਇੱਕ ਭਰਾ ਦੇ ਪੱਖਾ ਨਾ ਚੱਲਿਆ ਕਰੋ, ਪੱਖਾ ਬੰਦ ਕੀਤਾ ਤੇ ਗਰਮੀ ਬਹੁਤ ਲੱਗ ਰਹੀ। ਤਿੰਨਾਂ ਚੀਜ਼ਾਂ ਤੋਂ ਮਿਲ ਕੇ ਬਣਦੀ ਹੈ, ਜਿਵੇਂ ਨਾਂ ਤੋਂ ਕਲੀਅਰ ਹੈ, ਤਿਰਵੰਗ ਭਸਮ, ਠੀਕ ਹੈ ਜੀ। ਨੰਬਰ 1 ਤੇ ਇਹਦੇ ਵਿੱਚ ਪੈਂਦਾ ਵੀਰ ਜੀ ਟਿਨ, ਸੀਸਾ ਤੇ ਜ਼ਿੰਕ। ਟਿਨ ਜਿਹਨੂੰ ਆਪਾਂ ਕਾਂਸਾ ਕਹਿੰਦੇ, ਬ੍ਰੌਂਜ਼ ਕਹਿ ਦਿੰਦੇ ਆ। ਸੀਸਾ ਵੀ ਇੱਕ ਧਾਤ ਆ, ਜਿਸ ਤੋਂ ਆਪਾਂ ਵੇਖਣਾ ਸ਼ੀਸ਼ਾ ਬਣਦਾ, ਉਹਨੂੰ ਪਿਊਰੀਫਾਈ ਕਰਕੇ, ਤੇ ਜ਼ਿੰਕ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲ ਕੇ ਬਣਦੀ ਹੈ। ਤਿੰਨ ਜਿਹੜੇ ਮੈਂ ਤੁਹਾਨੂੰ ਮਿਨਰਲਸ ਦੱਸਤੇ ਇਹਦੇ ਵਿੱਚ ਜਿਹੜੇ ਪੈਂਦੇ। ਹੁਣ ਮੈਂ ਤੁਹਾਨੂੰ ਦੱਸਾਂ ਵੀ ਇਹਦਾ ਕੰਮ ਕੀ ਆ, ਕਿਵੇਂ ਇਹ ਕਾਰਗਰ ਆ, ਕੀ ਇਹ ਕੰਮ ਕਰਦੀ ਆ। ਸਭ ਤੋਂ ਪਹਿਲਾਂ ਤਾਂ ਕਬੂਤਰ ਦਾ ਸਟੈਮਨਾ ਬੂਸਟ ਕਰਦੀ ਹੈ। ਜਦੋਂ ਕਬੂਤਰ ਉੱਡਦਾ ਨਾ, ਤੁਹਾਨੂੰ ਪਤਾ ਉੱਡਣ ਵਾਸਤੇ ਘੰਟਾ ਉੱਡੂ, 2 ਉੱਡੂ, 3 ਉੱਡੂ, 4 ਘੰਟੇ ਉੱਡੂ, ਉਹਨੂੰ ਸਟੈਮਨਾ ਚਾਹੀਦਾ ਹੁੰਦਾ। ਉਹ ਜਿਹੜਾ ਸਟੈਮਨਾ ਵਾ, ਉਹਦੇ ਸਟੈਮਨੇ ਨੂੰ ਇਹਨੇ ਕੀ ਕਰਨਾ? ਬੂਸਟ ਕਰਨਾ, ਤਾਂ ਜੋ ਕਬੂਤਰ ਜਦੋਂ ਲੰਮੀ ਉਡਾਨ ਦੇਵੇ ਤੇ ਉਹ ਥੱਕੇ ਨਾ, ਉਹ ਰਿਚਾਰਜ ਹੁੰਦਾ ਰਹੇ। ਠੀਕ ਹੈ ਜੀ। ਨੰਬਰ 2 ਪੁਆਇੰਟ ਇਹਦਾ ਕੰਮ ਹੈਗਾ ਜੀ, ਜਿਹੜਾ ਕਬੂਤਰ ਦਾ ਨਰਵਸ ਸਿਸਟਮ ਹੁੰਦਾ, ਉਹਨੂੰ ਬੜਾ ਸਟਰੋਂਗ ਕਰਦਾ। ਨਰਵਸ ਸਿਸਟਮ, ਨਰਵਸ ਤੋਂ ਸਿੱਧਾ ਹੀ ਆ ਗਿਆ ਦਿਮਾਗੀ ਕੰਮ, ਵੀ ਕਬੂਤਰ ਨੂੰ ਇੰਨੀ ਸਮਝ ਦਿੰਦਾ, ਜਿੱਦਾਂ ਜਿਹੜੀ ਉੱਡਦਾ ਵਾ, ਥਕਾਨ, ਐਂਜ਼ਾਇਟੀ, ਕਮਜ਼ੋਰੀ ਜਿੰਨੀ ਮਰਜ਼ੀ ਉਹਨੂੰ ਹੋ ਜੇ, ਉਹਦੇ ਵਿੱਚ ਉਹਦਾ ਦਿਮਾਗ ਵਧੀਆ ਚੁਸਤ ਦਰੁਸਤ ਕੰਮ ਕਰਦਾ ਰਹਿੰਦਾ। ਜਿਸ ਦੇ ਵਿੱਚ ਕਬੂਤਰ ਜਦੋਂ ਗਹਿਰਾਈ ਜਾਂਦਾ, ਉਹ ਵਾਪਸੀ ਵੀ ਕਰਦਾ, ਫਿਰ ਆਪਣੇ ਘਰ ਆਉਂਦਾ, ਆਪਣੀ ਛਤਰੀ 'ਤੇ ਆਉਂਦਾ, ਜਾਂ ਜਿਹੜੇ ਪਿੰਡ 'ਚੋਂ ਛੱਡਿਆ ਹੁੰਦਾ ਉਹ ਪਿੰਡ 'ਤੇ ਆਉਂਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਠੀਕ ਹੈ ਜੀ। ਉਹਦੇ ਜਿਹੜੇ ਰਿਫਲੈਕਸਸ ਆ, ਜਿਸ ਤਰ੍ਹਾਂ ਮੰਨ ਲਓ ਸਰੀਰ ਦੀ ਜਿਹੜੀ ਜਕੜਨ ਹੈ, ਨਰਵਸ ਸਿਸਟਮ ਪੂਰੇ ਦਿਮਾਗ ਤੋਂ ਕੰਮ ਜਦੋਂ ਸਾਰੇ ਸਰੀਰ 'ਚ ਹੀ ਆ ਜਾਣਾ, ਸਰੀਰ ਨੇ ਦਿਮਾਗ ਨੂੰ ਚਲਾਉਣਾ, ਸੌਰੀ, ਦਿਮਾਗ ਨੇ ਸਰੀਰ ਨੂੰ ਚਲਾਉਣਾ, ਤੇ ਨਰਵਸ ਸਿਸਟਮ ਵੀ ਸਰੀਰ ਉਹਦਾ ਟਾਈਟ ਨਹੀਂ ਹੁੰਦਾ, ਆਕੜਦਾ ਨਹੀਂ ਆ, ਉਹ ਥੱਕਦਾ ਨਹੀਂ ਆ। ਇਹਨੂੰ ਬੂਸਟ ਕਰਕੇ ਰੱਖਦਾ। ਮੈਟਾਬੋਲਿਜ਼ਮ ਤੇ ਜਿਹੜਾ ਸ਼ੂਗਰ ਦਾ ਲੈਵਲ ਹੋ ਜਾਂਦਾ ਨਾ ਉਹਦੇ ਬੋਡੀ 'ਚ, ਉਹਨੂੰ ਕੰਟਰੋਲ ਕਰਦਾ। ਮੈਟਾਬੋਲਿਜ਼ਮ ਦਾ ਮਤਲਬ ਹੁੰਦਾ ਵੀ ਜਿਹੜੀ ਚੀਜ਼ ਖਾਧੀ ਆ ਉਹਨੂੰ ਜਲਦੀ ਪਚਾਉਣਾ, ਪਚਾ ਕੇ ਉਹਨੂੰ ਖੂਨ ਬਣਾਉਣਾ ਤੇ ਖੂਨ ਸਰੀਰ ਦੇ ਦੂਸਰੇ ਹਿੱਸਿਆਂ ਤੱਕ ਪਹੁੰਚਾਉਣਾ। ਇਹ ਭਸਮ ਦੇ ਕੰਮ ਆ ਜਿਹੜੀ ਮੈਂ ਤੁਹਾਨੂੰ ਹੁਣ ਦੱਸੀ ਆ ਤਰਵੰਗ ਭਸਮ। ਉਸ ਤੋਂ ਬਾਅਦ ਇੱਕ ਹੋਰ ਇਹਦੇ ਕੰਮ ਮੈਂ ਤੁਹਾਨੂੰ ਦੱਸ ਦਿੰਦਾ, ਖਾਸ ਕਰਕੇ ਗਰਮੀ ਦੇ ਵਿੱਚ ਜਦੋਂ ਹੀਟ ਸਟ੍ਰੋਕ, ਹੀਟ ਹੋ ਜਾਂਦੀ ਜ਼ਿਆਦਾ ਗਰਮੀ, 45 46 ਟੈਂਪਰੇਚਰ ਹੋ ਜਾਂਦਾ, ਹੀਟ ਸਟ੍ਰੋਕ ਨਹੀਂ ਕਬੂਤਰ ਨੂੰ ਹੋਣ ਦਿੰਦਾ, ਸਟ੍ਰੈਸ ਉਹਦੀ ਘਟਾਉਂਦਾ। ਗਰਮੀ 'ਚ ਉਹਦਾ ਦਿਮਾਗ ਸੈੱਟ ਕਰਕੇ ਰੱਖਦੀ ਹੈ, ਜਿੰਨੀ ਮਰਜ਼ੀ ਗਰਮੀ ਹੋ ਜਾਏ ਕਬੂਤਰ ਘਬਰਾਉਂਦਾ ਨਹੀਂ ਹੈ। ਠੀਕ ਹੈ ਜੀ। ਸਰੀਰ ਦੀ ਜਿਹੜੀ ਕਬੂਤਰ ਦੀ ਨਾ ਉਹਨੂੰ ਇਮਿਊਨਿਟੀ ਨੂੰ ਸਟਰੋਂਗ ਕਰਦਾ, ਇਮਿਊਨਿਟੀ ਵਧਾਉਂਦੀ ਆ, ਤਾਂ ਜੋ ਕਬੂਤਰ ਨੂੰ ਨਾ ਕੋਈ, ਜਿਸ ਤਰ੍ਹਾਂ ਕਬੂਤਰ ਕਮਜ਼ੋਰੀ 'ਚ ਆ ਜਾਂਦਾ, ਉਹਨੂੰ ਬਾਹਰੀ ਬਿਮਾਰੀਆਂ ਨਹੀਂ ਲੱਗਣ ਦਿੰਦਾ ਜਾਂ ਪ੍ਰੋਬਲਮ ਨਹੀਂ ਆਉਣ ਦਿੰਦਾ, ਜਾਂ ਉਹਦੇ ਸਰੀਰ ਨੂੰ ਜਲਦੀ ਰਿਕਵਰ ਕਰਨ 'ਚ ਇਹਦੀ ਜ਼ਿਆਦਾ ਕੰਮ ਆ, ਰਿਕਵਰੀ ਵਿੱਚ ਵੀ ਬੜਾ ਪ੍ਰੋਸੈਸ, ਰਿਕਵਰੀ ਵੀ ਤੇਜ਼ ਕਰਦੀ ਹੈ। ਉਸ ਤੋਂ ਬਾਅਦ ਅਗਲਾ ਇਹਦਾ ਕੰਮ ਹੈਗਾ ਮਾਸਪੇਸ਼ੀਆਂ ਕਬੂਤਰ ਦੇ ਜਿਹੜੀਆਂ ਹੁੰਦੀਆਂ ਤੇ ਹੱਡੀਆਂ, ਮਸਲ ਹੁੰਦੇ ਆ ਖੰਭਾਂ ਦੇ ਅੰਦਰ, ਜਿਸ ਤਰ੍ਹਾਂ ਹੱਡੀਆਂ ਹੁੰਦੀਆਂ, ਮਸਲ ਹੁੰਦੇ, ਉਹਨਾਂ ਨੂੰ ਨਾ ਥਕਾਵਟ ਨਹੀਂ ਹੋਣ ਦਿੰਦਾ, ਰਿਕਵਰੀ ਕਰਕੇ ਰੱਖਦਾ ਉਹਨਾਂ ਦੀ, ਤਾਂ ਜੋ ਯਾਰ 10 12 13 ਘੰਟੇ ਕਬੂਤਰ ਗਰਮੀ 'ਚ ਉੱਡਣਾ ਕਿਤੇ ਖਾਲਾ ਜੀ ਦਾ ਵਾੜ ਥੋੜ੍ਹੀ ਆ। ਉਸ ਟਾਈਮ 'ਤੇ ਉਹਨੂੰ ਇਹ ਐਨਰਜੀ ਦਿੰਦੀ ਆ, ਉਹਨੂੰ ਰਿਕਵਰ ਕਰਾਉਂਦੀ ਆ ਔਰ ਉਹਨੂੰ ਥੱਕਣ ਨਹੀਂ ਦਿੰਦੀ।
ਉਸ ਤੋਂ ਬਾਅਦ ਇਹਦਾ ਅਗਲਾ ਕੰਮ ਹੈ ਕੰਟੀਨਿਊਸਲੀ ਨਾ ਐਨਰਜੀ ਸਪਲਾਈ ਕਰਕੇ ਦੇ ਕੇ ਰੱਖਦੀ ਹੈ ਸਰੀਰ 'ਚ। ਜਿਹੜੀ ਵੀ ਕਬੂਤਰ ਜਦੋਂ ਉਡਾਨ 'ਚ ਜਿਹੜੀ ਚੀਜ਼ ਦਾ ਉਹਦਾ ਕੰਮ ਆਉਂਦਾ, ਖਾਸ ਕਰਕੇ ਉਹਦੀਆਂ ਹੱਡੀਆਂ ਮਜ਼ਬੂਤ ਕਰਕੇ ਰੱਖਦੀ ਆ, ਉਹਦੇ ਖੰਭਾਂ ਨੂੰ ਰਿਕਵਰੀ ਦੇ ਕੇ ਰੱਖਦੀ ਆ, ਬੈਲੈਂਸ ਬਣਾ ਕੇ ਰੱਖਦੀ ਆ, ਦਿਮਾਗ ਨੂੰ ਐਨਰਜੀ ਦੇ ਕੇ ਰੱਖਦੀ ਆ। ਉਹਦੀ ਐਨਰਜੀ ਦੀ ਸਪਲਾਈ ਨਹੀਂ ਟੁੱਟਣ ਦਿੰਦੀ, ਉਹ ਲਗਾਤਾਰ ਹੀ ਹੁੰਦੀ ਰਹਿੰਦੀ ਸਪਲਾਈ ਉਹਦੀ। ਇੱਕ ਹੋਰ ਕੰਮ, ਜਦੋਂ ਕਬੂਤਰ ਗਰਮੀ 'ਚ ਉੱਡਦਾ ਨਾ, ਅਤੇ ਗਰਮੀ ਤੁਹਾਨੂੰ ਪਤਾ ਸਰੀਰ ਦੇ ਜਦੋਂ ਫਿਰ ਗਰਮੀ ਪੈਂਦੀ ਆ ਤਾਂ ਮਸਲ ਵੀ ਡੈਮੇਜ ਹੁੰਦੇ ਆ, ਗਰਮੀ ਨਾਲ ਸਰੀਰ ਵੀ ਜਲਦੀ ਥੱਕਦਾ। ਉਸ ਕੰਡੀਸ਼ਨ 'ਚ ਸਰੀਰ ਦੀ ਕੂਲੈਂਟ ਬਣਾ ਕੇ ਰੱਖਦੀ ਆ ਅਤੇ ਉਹਨੂੰ ਨਾ ਗਰਮੀ ਨਹੀਂ ਲੱਗਣ ਦਿੰਦੀ, ਉਹਦੇ ਸਰੀਰ ਨੂੰ ਟੁੱਟਣ ਭੱਜਣ ਨਹੀਂ ਦਿੰਦੀ, ਬੰਨ੍ਹ ਕੇ ਰੱਖਦੀ ਆ। ਗਰਮੀ 'ਚ ਇੱਕ ਹੋਰ ਜਦੋਂ ਹਵਾ ਵੱਜਦੀ, ਲੋ ਵੱਜਦੀ ਨਾ, ਜਦੋਂ ਕਬੂਤਰ ਉੱਡਦਾ ਤੁਹਾਨੂੰ ਪਤਾ ਉਹਦੇ 'ਤੇ ਹੋਰ ਜ਼ਿਆਦਾ ਹਵਾ ਗਰਮ ਵੱਜਦੀ ਆ, ਉਹਦੇ ਵਿੱਚ ਨਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਕਬੂਤਰ ਦਾ। ਉਸ ਕੰਡੀਸ਼ਨ ਦੇ ਵਿੱਚ ਕਬੂਤਰ ਦੀ ਜਿਹੜੀ ਲੰਗਸ ਹੈ, ਜਿਹਨੂੰ ਫੇਫੜੇ ਕਹਿ ਦਿੰਦੇ ਆਪਾਂ, ਉਹਨੂੰ ਬੜੀ ਸਪੋਰਟ ਕਰਦੀ ਆ। ਉਹਨੂੰ ਸਾਹ ਜਦੋਂ ਅੰਦਰ ਗਰਮ ਜਾਂਦੀ ਆ ਹਵਾ ਅਤੇ ਅੰਦਰ ਉਹਨੂੰ ਗਰਮੀ ਨਹੀਂ ਜਾਣ ਦਿੰਦੀ ਜੀ, ਉਹਨੂੰ ਸੈਟਿੰਗ ਕਰਕੇ ਰੱਖਦੀ ਆ। ਮਤਲਬ ਕੰਮ ਤੇ ਦੱਸਣ ਯਾਰ ਜਿੰਨੇ ਮਰਜ਼ੀ ਦੱਸੀ ਜਾਵਾਂ ਇਹਦੇ, ਪਰ ਮੇਨ ਮੁੱਕਦੀ ਗੱਲ ਵੀ ਗਰਮੀ ਦੀ ਕਬੂਤਰਬਾਜੀ 'ਚ ਤਰਵੰਗ। ਹੁਣ ਵੀਰ ਜੀ ਅੱਗੇ ਆ ਗਿਆ ਦੇਣ ਦਾ ਤਰੀਕਾ ਅਤੇ ਟਾਈਮ, ਦੇਣੀ ਕਦੋਂ ਹੈ ਤਰਵੰਗ ਭਸਮ ਜਾਂ ਵੰਗ ਭਸਮ ਜਾਂ ਜਿਹੜੀ ਹੈਗੀ ਆ ਭੰਗ ਭਸਮ। ਵੇਖੋ ਵੀਰ ਜੀ, ਤਰਵੰਗ ਭਸਮ ਜਿਹੜੀ ਆ ਨਾ, ਭਸਮਾਂ ਦੇਣ ਦੇ ਜਿੰਨੇ ਵੀ ਟਾਈਮ ਆ, ਜਿੰਨਾ ਤੁਸੀਂ ਇਹਨੂੰ ਨਿਰਨੇ ਕਲੇਜੇ ਦਿਓਗੇ ਉਨੀ ਜ਼ਿਆਦਾ ਚੰਗੀ, ਓਨਾ ਜ਼ਿਆਦਾ ਵਰਕ ਕਰਦੀ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦੇਣਾ ਵੀ ਸੰਭਾਲ ਦੇ ਵਿੱਚ ਕਦੋਂ ਦੇਣੀ। ਸੰਭਾਲ 'ਚ ਜਦੋਂ ਕਬੂਤਰ ਆ ਗਿਆ, ਸਾਂਭ ਲਿਆ, ਸਾਰਾ ਕੁਝ ਕਰ ਲਿਆ, ਉਸ ਦਿਨ ਕਬੂਤਰ ਨੂੰ ਕੁਛ ਨਹੀਂ ਛੇੜਨਾ, ਨਾ ਕੋਈ ਦੇਣੀ। ਜਿੱਦਣ ਤੁਹਾਡੀ ਅਗਲੇ ਦਿਨ ਡੱਕ ਆ ਨਾ, ਜਿੱਦਣ ਰੈਸਟ ਹੈ, ਉਸ ਦਿਨ ਇਹਨੂੰ ਨਿਰਨੇ ਕਲੇਜੇ ਕੀ ਕਰਨਾ ਵਾ, ਉਂਗਲੀ ਦੇ ਉੱਤੇ ਰੱਖ ਲਓ ਭਾਵੇਂ, ਜਾਂ ਕੋਈ ਸਰਿੰਜ ਨਾਲ, ਜਿਸ ਤਰ੍ਹਾਂ ਜੇ ਮੱਖਣੀ ਜੰਮੀ ਆ, ਮੈਂ ਜਿਸ ਤਰ੍ਹਾਂ ਅੱਗੇ ਉਹ ਤਰੀਕਾ ਦੱਸਿਆ, ਉਹਨੂੰ ਕੈਪਸੂਲ 'ਚ ਭਰ ਕੇ ਅੱਧੀ ਕੁ ਰੱਤੀ, ਜਾਣੀ ਇੱਕ ਜਿਹੜੀ ਤੀਲ ਹੁੰਦੀ ਹੈ ਸਾਡੀ ਮਾਚਿਸ ਦੀ, ਉਹਦੇ ਪਿਛਲੇ ਬੰਨੇ ਚੁੱਕ ਕੇ ਇਹਦੇ ਵਿੱਚ ਪਾ ਕੇ ਉਹ ਦਿਓ ਇਹਨੂੰ, ਪਾਣੀ ਦੇ ਕੇ ਅਤੇ ਧੁੱਪੇ ਬਿਠਾਓ ਕਬੂਤਰ ਨੂੰ। ਸੰਭਾਲ ਦੇ ਵਿੱਚ ਮੈਂ ਇਹਦੀ ਗੱਲ ਕਰਦਾ। ਵੇਖੋ ਵੀ ਕਬੂਤਰ ਦਾ ਤੁਹਾਡੇ ਦਾ ਰੰਗ ਢੰਗ ਹੀ ਅਲੱਗ ਹੋ ਜਾਊਗਾ। ਕਬੂਤਰ ਨੂੰ ਮਤਲਬ ਐਂ ਲੱਗੂਗਾ ਵੀ ਭਾਵੇਂ ਮੈਨੂੰ ਅੱਜ ਫੇਰ ਛੱਡ ਦਿਓ, ਇੰਨੀ ਜਲਦੀ ਰਿਕਵਰੀ ਫਾਸਟ ਕਰਦੀ ਆ। ਇਹ ਦੇਣੀ ਤੁਸੀਂ ਸਵੇਰੇ ਨਿਰਨੇ ਕਲੇਜੇ ਹੀ ਆ, ਠੀਕ ਹੈ ਜੀ। ਜਿੱਦਣ ਕਬੂਤਰ ਦੀ ਡੱਕ ਹੋਵੇ, ਸਾਂਭ ਦੇ ਮੈਂ ਗੱਲ ਕਰਦਾ, ਜਾਂ ਜਿੱਦਣ ਕਬੂਤਰ ਤੁਸੀਂ ਸਾਂਭ ਕੇ ਉਡਾਉਣਾ, ਵੈਸੇ ਵੀ ਤੁਸੀਂ ਹਫ਼ਤੇ 'ਚ 2-3 ਦਿਨ ਇਹ ਤੁਸੀਂ ਦੇ ਸਕਦੇ ਹੋ। ਅਤੇ ਜਦੋਂ ਮੰਨ ਲਓ ਵੀ ਆਪਾਂ ਜਿਸ ਤਰ੍ਹਾਂ ਹੁਣ ਗੱਲ ਕਰਨ ਦੇ ਉਡਾਨ ਦੀ, ਉਡਾਉਣ 'ਚ ਵੰਗ ਭਸਮ ਕਿਵੇਂ ਦੇਣੀ, ਤਰਵੰਗ ਭਸਮ ਕਿਵੇਂ ਦੇਣੀ ਆ, ਕਿਉਂਕਿ ਇਹਦਾ ਫਾਇਦਾ ਤਾਂ ਹੀ ਕਬੂਤਰ ਨੂੰ ਜ਼ਿਆਦਾ ਮਿਲਦਾ ਵਾ ਜਦੋਂ ਅਸੀਂ ਇਹਨੂੰ ਉਡਾਉਣ ਦੇ ਵਿੱਚ ਇਹਦਾ ਇਸਤੇਮਾਲ ਕਰਦੇ। ਜਦੋਂ ਕਬੂਤਰ ਨੂੰ ਉਡਾਉਂਦੇ ਹਾਂ ਅਤੇ ਉਦੋਂ ਕਬੂਤਰ ਨੂੰ ਦਿੰਦੇ ਹਾਂ।
ਸਾਰੀ ਜਿਹੜੀ ਤੁਹਾਡੀ ਗੇਮ ਹੈ, ਤੁਹਾਡੀ ਸਾਂਭ ਆ, ਜਿਸ ਤਰ੍ਹਾਂ ਤੁਸੀਂ ਕਬੂਤਰ ਸੰਭਾਲਿਆ, ਸਾਰਾ ਕੁਝ ਤੁਸੀਂ ਜਸ ਤੋਂ ਤਸ ਨਹੀਂ ਹੋਣਾ, ਉਸੇ ਤਰ੍ਹਾਂ ਹੀ ਰਹਿਣਾ, ਸਾਰਾ ਕੁਝ ਉਸ ਤਰ੍ਹਾਂ ਕਰਦੇ ਰਹਿਣਾ ਤੁਸੀਂ। ਜਦੋਂ ਸਵੇਰੇ ਤੁਸੀਂ ਕਬੂਤਰ ਛੱਡਣਾ ਵਾ ਨਰਨੇ ਕਲੇਜੇ ਸਵੇਰੇ ਕੋਈ, ਜਦੋਂ ਮੰਨ ਲਓ ਸਵੇਰੇ 7 ਵਜੇ ਤੁਸੀਂ ਫੜਕ 7 ਵਜੇ ਪੱਲਾ ਮਾਰਨਾ ਜਾਂ 7 ਵਜੇ ਉਹ ਲੱਗਣੇ, ਅਤੇ ਫਿਰ ਤੁਸੀਂ 5 ਵਜੇ ਕਰ ਲਓ ਇਹ ਕੰਮ, ਸੋਰੀ 5:30 ਕਰ ਲਓ। ਜੇ ਤੁਹਾਡਾ ਵੱਜਣਾ 6 ਵਜੇ ਅਤੇ ਫਿਰ ਤੁਸੀਂ ਕਰ ਲਓ 4:30 ਇਹ ਕੰਮ। ਜਦੋਂ ਕਬੂਤਰ ਸਵੇਰੇ ਤੁਸੀਂ ਵੇਖਣਾ ਵਾ, ਰਾਤ ਦੇ ਬਦਾਮ ਗਿਰੀਆਂ ਖਿੱਚ ਕੇ ਸਵੇਰੇ ਬਿਲਕੁਲ ਸਾਫ਼ ਹੋ ਜਾਂਦਾ ਕਬੂਤਰ, ਉਦੋਂ ਸਵੇਰੇ ਨਰਨੇ ਕਲੇਜੇ ਕਬੂਤਰ ਨੂੰ 4:30 ਵਜੇ ਇਹ ਮੱਖਣੀ ਦਾ ਪੂਰਾ ਇੱਕ ਕੈਪਸੂਲ ਭਰ ਲਿਓ। ਉਹਦੇ ਵਿੱਚ ਅੱਧੀ ਰੱਤੀ ਜਿਸ ਤਰ੍ਹਾਂ ਤੀਲੀ ਦੇ ਉਲਟੇ ਭਾਗ ਨੇ ਪਾ ਕੇ ਉਹ ਉਹਨੂੰ ਕਬੂਤਰ ਨੂੰ ਦੇ ਦਿਓ। ਜਦੋਂ ਤੱਕ ਕਬੂਤਰ ਤੁਹਾਡਾ 4:30 ਦਿੱਤੀ, 6 ਵਜੇ ਪੱਲਾ ਮਾਰਨਾ, 1.5 ਘੰਟਾ ਪਿਆ, 1.5 ਘੰਟੇ ਦੇ ਵਿੱਚ ਕਬੂਤਰ ਆਰਾਮ ਨਾਲ ਅੰਦਰ ਆਪਣੇ ਮਿਹਦੇ 'ਚ ਲੈ ਜਾਂਦਾ, ਡਾਈਜੈਸਟ ਕਰ ਜਾਂਦਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਜਾਨ ਦੀ ਗੇਮ ਹੈ, ਜਾਨ ਦੀ ਸਾਂਭ ਆ, ਉਹ ਤੁਸੀਂ ਕਬੂਤਰ ਨੂੰ ਚਲਾਈ ਜਾਓ ਅਤੇ ਕਬੂਤਰ ਉਡਾ ਕੇ ਵੇਖੋ ਮੇਰੇ ਵੀਰ, ਇਹਨਾਂ ਬਹੁਤ ਨਜ਼ਾਰਾ ਲਿਆਉਂਦੀ। ਹੁਣ ਮੇਰੇ ਵੀਰ ਕਈਆਂ ਨੇ ਤਨਕੀਦ ਵੀ ਕਰਨੀ, ਯਾਰ ਲੈ ਤੁਸੀਂ ਇੰਝ ਦੱਸਤਾ ਜਾਂ ਇੰਝ ਦੱਸੀ ਜਾਂਦੇ। ਬਾਕੀ ਯਾਰ ਵੇਖੋ, ਸਾਡਾ ਕੰਮ ਦੱਸਣਾ, ਵਰਤਣਾ, ਲਾਉਣਾ, ਯਕੀਨ ਕਰਨਾ, ਇਹ ਸਾਰਾ ਤੁਹਾਡੇ ਭਰਾਵਾਂ ਦਾ ਕੰਮ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਸਾਡਾ ਚੈਨਲ ਹੈ, ਅਸੀਂ ਕੋਈ ਕਿਸੇ ਤੋਂ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕਰਦੇ, ਯਾਰ ਮੈਨੂੰ ਆਹ ਦੇ ਦੇ ਜਾਂ ਮੇਰੇ ਕੋਲ ਪੈਸੇ ਲੈ ਕੇ ਆ ਜਾ ਜਾਂ ਮੈਨੂੰ ਕਬੂਤਰ ਦੇ ਦੇ, ਕੁਛ ਨਹੀਂ, ਫ੍ਰੀ ਆਫ ਕੋਸਟ ਅਸੀਂ ਸਾਰਾ ਸਿਖਾਉਂਦੇ ਹਾਂ। ਜੇ ਕਿਸੇ ਮੇਰੇ ਵੀਰ ਨੂੰ ਲੋੜ ਆ, ਉਹ ਯਾਰ ਵੀਡੀਓ ਇੱਕ ਵਾਰੀ ਛੱਡ ਕੇ, ਦੋ ਵਾਰੀ ਛੱਡ ਕੇ, ਚਾਰ ਵਾਰੀ ਵੀ ਵੇਖਦਾ। ਅਤੇ ਜਿਹਨੇ ਯਾਰ ਗੱਲਾਂ ਕਰਨੀਆਂ ਉਹ ਤਾਂ ਫਿਰ ਅਗਲੇ ਨੇ ਕਰਨੀ ਆ, ਯਾਰ ਇਹ ਕੀ ਦੱਸੀ ਜਾਂਦੇ, ਸਾਡੀ ਗੇਮ ਹੋਰ ਆ। ਅੱਧੇ ਲੋਕਾਂ ਨੂੰ ਇਹੋ ਪ੍ਰੋਬਲਮ ਹੁੰਦੀ, ਯਾਰ ਅਸੀਂ ਤਾਂ ਇੰਝ ਕਰਦੇ ਹਾਂ, ਇਹ ਇੰਝ ਕਿਵੇਂ ਦੱਸੀ ਜਾਂਦੇ ਆ, ਜਾਂ ਇੰਝ ਉਹ ਉਂਝ ਉਹ ਤਰੀਕਾ ਉਹ ਸਹੀ ਆ, ਸਾਡੇ ਆਹ ਗਲਤ ਆ। ਯਾਰ ਤਰੀਕੇ ਇੱਕ ਚੀਜ਼ ਦੇ ਦੇਣ ਦੇ 50 ਹੁੰਦੇ ਆ, ਠੀਕ ਹੈ। ਕੀ ਪਤਾ ਤੁਹਾਡਾ ਕਿਵੇਂ ਸੈੱਟ ਬੈਠਾ, ਸਾਡਾ ਕਿਵੇਂ ਸੈੱਟ ਬੈਠਾ। ਬਾਕੀ ਇੱਕ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਇਹ ਆਉਂਦੀ ਆ ਵੀ ਯਾਰ ਲੈ ਅਸੀਂ ਤਾਂ ਮਹਿੰਗੀ ਇੰਨੀ ਗੇਮ ਲਈ ਆ, ਇੰਨਾ ਪੈਸੇ ਖਰਚੇ ਆ, ਇੰਨਾ ਸੋਰਸ ਲਾਏ ਆ, ਇੰਨੇ ਕਿਸੇ ਦੇ ਫੋਨ ਕਰਾ ਕੇ ਅਸੀਂ ਉਸਤਾਦੀ ਸ਼ਾਗਿਰਦੀ ਕੀਤੀ, ਇੰਨਾ ਕੁਝ ਲਿਆ, ਅਤੇ ਯਾਰ ਆਹ ਲੋਕਾਂ ਨੂੰ ਫਰੀ ਕੰਮ ਦੱਸੀ ਜਾਂਦਾ, ਅਤੇ ਉਹ ਬੰਦੇ ਵੀ ਫਿਰ ਗੱਲਾਂ ਕਰਦੇ ਵਿੱਚ। ਇਹ ਮੈਂ ਤੁਹਾਨੂੰ ਬੰਦੇ ਦੇ ਕੈਟਾਗਰੀ ਦੱਸਦੇ ਆ ਜਿਹੜੇ ਜਿਹੜੇ ਗੱਲਾਂ ਕਰਦੇ ਆ। ਅਤੇ ਬਾਕੀ ਯਾਰ ਕਰਨ ਵਾਲੇ ਨੇ ਕਰੀ ਜਾਣੀ, ਅਸੀਂ ਆਪਣਾ ਕੰਮ ਨਿਸ਼ਕਾਮ, ਕੋਈ ਸਾਨੂੰ ਕਿਸੇ ਤੋਂ ਗਰਜ ਨਹੀਂ, ਕੋਈ ਸਾਨੂੰ ਕਿਸੇ ਤੋਂ ਲਾਲਚ ਨਹੀਂ, ਪਰਮਾਤਮਾ ਦਾ ਦਿੱਤਾ ਸਾਰਾ ਕੁਝ। ਪਰਮਾਤਮਾ ਜੇ ਅਸੀਂ ਦੱਸਦੇ ਤਾਂ ਯਾਰ ਰੱਬ ਚੜ੍ਹਦੀ ਕਲਾ 'ਚ ਰੱਖਦਾ, ਮਤਲਬ ਇੰਨੀ ਮੈਂ ਨਾ ਰੱਬ ਦਿੰਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨੇ ਯਾਰ ਸੈਟਿਸਫਾਈ ਹਾਂ। ਪਰਮਾਤਮਾ ਨੇ ਸਾਰਾ ਕੁਝ ਦਿੱਤਾ ਬਗੈਰ ਮੰਗਿਆ। ਅਤੇ ਯਾਰ ਜੇ ਅਸੀਂ ਕਰਦੇ, ਜੇ ਕੋਈ ਇੱਕ ਦੇ ਵੀ ਇਹ ਚੀਜ਼ ਕੰਮ ਆਉਂਦੀ ਆ, ਇੱਕ ਦਾ ਵੀ ਸ਼ੌਂਕ ਪੂਰਾ ਹੁੰਦਾ ਜਾਂ ਇੱਕ ਦੀ ਵੀ ਗਰਜ ਪੂਰੀ ਹੁੰਦੀ ਆ, ਤੇ ਯਾਰ ਉਹ ਕਿੰਨੀਆਂ ਦੁਆਵਾਂ ਤੁਹਾਨੂੰ ਦਿੰਦਾ, ਠੀਕ ਹੈ। ਅਤੇ ਜਿਹੜੀਆਂ ਉਹ ਦੁਆਵਾਂ ਦਿੱਤੀਆਂ ਹੁੰਦੀਆਂ ਯਾਰ ਧੁਰ ਦਰਗਾਹ ਤੱਕ ਜਾਂਦੀਆਂ, ਠੀਕ ਹੈ। ਅਤੇ ਆਪਾਂ ਉਹਨਾਂ ਦੁਆਵਾਂ ਦੇ ਭੁੱਖੇ ਹਾਂ, ਉਹੀ ਤੁਸੀਂ ਕਰੋ ਅਤੇ ਚੜ੍ਹਦੀ ਕਲਾ 'ਚ ਰਿਹਾ ਕਰੋ, ਰੱਬ ਕੋਲ ਡਰ ਕੇ ਰਹੋ ਮੇਰੇ ਭਰਾ, ਕਿਸੇ ਦਾ ਨੁਕਸਾਨ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ ਬਸ।
ਆਪੇ ਪ੍ਰਮਾਤਮਾ ਅੱਜ ਗੱਲ ਹੋਰ ਤੇ ਕੱਲ੍ਹ ਹੋਰ ਕਰ ਦਿੰਦਾ, ਠੀਕ ਹੈ ਜੀ। ਤੇ ਇੰਨਾ ਕਹਿੰਦਾ ਹੋਇਆ ਹੀ ਮੈਂ ਟੌਪਿਕ ਸਮਾਪਤ ਕਰਦਾ। ਦੱਸੋ ਕਮੈਂਟ ਕਰਕੇ ਅਗਲੇ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ, ਤੇ ਜਲਦੀ ਮਿਲਦੇ ਹਾਂ ਨੈਕਸਟ ਟੌਪਿਕ। ਧੰਨਵਾਦ, ਰੱਬ ਰਾਖਾ।